ਦੇਖੋ ਜੀ, ਐਦਾਂ ਸੂਟ ਬਣਨਾ ਜੀ, ਰੈਡੀ ਹੋ ਕੇ ਐਦਾਂ ਸੂਟ ਬਣਨਾ, ਬਹੁਤ ਪਿਆਰਾ ਸੋਬਰ ਸੂਟ ਰਹਿਣਾ ਜੀ। ਇਹਦੀ ਕਲਰ ਮਿਲੂਗਾ ਤੁਹਾਨੂੰ ਇਹ ਚ ਮਹਿਰੂਨ। ਲਓ ਜੀ, ਫੈਂਡੀ ਸਟਾਫ ਤੇ ਰੈਡੀ ਹੈ ਜੀ। ਸਟਾਫ ਥੋੜਾ ਚੇਂਜ ਹੋਇਆ, ਬੈਸਟ ਕੁਆਲਿਟੀ ਦਾ ਸਟਾਫ ਲੱਗਿਆ ਹੋਇਆ ਜੀ ਇਹ ਵਾਲੇ ਸੂਟ ਤੇ। ਬਹੁਤ ਸੋਹਣਾ ਕੱਪੜਾ ਰਹਿਣ ਵਾਲਾ। ਨੈਕ ਬਣਿਆ, ਸਲੀਵਸ ਬਣਿਆ, ਮਹਿਰੂਨ ਕਲਰ ਤੇ ਰਹਿਣਾ ਜੀ। ਤੇ ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਦਾ ਕੰਮ ਹੋਇਆ ਜੀ ਇਹਦੇ, ਬਹੁਤ ਸੋਹਣੀ ਬਾਟਮ ਰਹਿਣ ਵਾਲੀ ਹੈ। ਇਹਦੇ ਨਾਲ ਗੋਲਡਨ ਜਿਹੀ ਸ਼ੇਡ 'ਚ ਬਾਟਮ ਲੱਗੀ ਹੋਈ ਹੈ। ਲਓ ਜੀ, ਇਹ ਰਹੂਗੀ ਜੀ ਇਹਦੇ ਨਾਲ ਬਾਟਮ, ਇਹ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਬਾਟਮ ਰਹੂਗੀ ਤੇ ਬਹੁਤ ਸੋਹਣਾ ਸੂਟ ਬਣਨਾ, ਮਹਿਰੂਨ ਕਲਰ ਦੇ ਵਿੱਚ ਹੈ ਜੀ। ਪ੍ਰਾਈਸ ਇਹਦੀ 1100 ਰਹਿਣੀ ਹੈ ਜੀ। 1100 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਇਹ ਰਹਿਣਗੇ ਜੀ ਕਾਵਿਆ ਵਰਕ ਦੇ ਵਿੱਚ ਸੂਟ। ਇਹ ਕਾਵਿਆ ਵਰਕ ਦੇ ਸੂਟ ਰਹਿਣੇ ਆ ਜੀ, ਕਾਫੀ ਇਹਦੀ ਵੀ ਡਿਮਾਂਡ ਰਹਿੰਦੀ ਕਾਵਿਆ ਵਰਕ ਦੀ ਵੀ। ਲਓ, ਕਟ ਵਰਕ ਹੋਈ ਹੈ, ਲੈਮਨ ਸ਼ੇਡ ਦੇ ਵਿੱਚ ਰਹਿਣਾ ਜੀ ਇਹ ਵਾਲਾ ਸੂਟ। ਚੈੱਕ ਕਰੋ ਜੀ, ਦੇਖੋ ਜੀ। ਠੀਕ ਹੈ ਜੀ, ਇਹਦਾ ਜਿਹੜਾ ਘੇਰਾ ਤੁਸੀਂ 22 ਇੰਚ ਤੱਕ ਰੈਡੀ ਕਰ ਸਕਦੇ ਹੋ, 21 22 ਇੰਚ ਤੱਕ ਰੈਡੀ ਹੈ ਜੀ ਘੇਰਾ ਇਹਦਾ। ਠੀਕ ਹੈ ਜੀ, 21 22 ਇੰਚ ਤੱਕ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣ ਵਾਲਾ ਕਾਵਿਆ ਵਰਕ ਦੇ ਵਿੱਚ। ਦੇਖੋ ਜੀ, ਪੂਰੀ ਕਟ ਵਰਕ ਹੋਈ ਹੈ ਜੀ ਇਹਦੀ, ਬਹੁਤ ਸੋਹਣਾ ਰਹਿਣ ਵਾਲਾ। ਠੀਕ ਹੈ, ਨਾਲ ਤੁਹਾਨੂੰ ਇਹਦੀਆਂ ਸਲੀਵਸ ਦੇ ਉੱਪਰ ਵੀ ਕਟ ਵਰਕ ਮਿਲੂਗੀ। ਲਓ ਜੀ, ਇਹ ਸਲੀਵਸ ਦੇ ਉੱਪਰ ਕਟ ਵਰਕ ਲੈਣੀ ਹੈ। ਸਟੱਫ ਬਿਲਕੁਲ ਬੈਸਟ ਰਹਿਣਾ ਜੀ, ਡਾਇਮੰਡ ਟਿਸ਼ੂ ਦੇ ਵਿੱਚ ਰਹੂਗਾ ਜੀ, ਸਟੱਫ ਬੈਸਟ ਕੁਆਲਿਟੀ ਦਾ ਰਹੂਗਾ ਜੀ ਇਹ। ਤੇ ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਵੀ 1100 ਰੁਪਏ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਵੀ 1100 ਰਹਿਣੀ ਹੈ। ਕਾਵਿਆ ਵਰਕ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਨਾ ਇਹਦਾ। ਦੇਖੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਕਲਰ ਆ ਰਿਹਾ, ਕਲਰ ਥੋੜਾ ਜਿਹਾ ਡਲ ਜਿਹਾ ਆ ਰਿਹਾ ਜੀ, ਪਰ ਇਹ ਨਾ ਲੈਮਨ ਗੋਲਡਨ ਜਿਹੀ ਸ਼ੇਡ ਦੇ ਵਿੱਚ ਹੈ, ਕਲਰ ਬਹੁਤ ਸੋਹਣਾ ਰਹਿਣ ਵਾਲਾ ਜੀ। ਠੀਕ ਹੈ ਜੀ, ਪ੍ਰਾਈਸ ਇਹਦੀ 1100 ਰਹਿਣੀ ਆ। ਇਹਦੇ ਵਿੱਚ ਇੱਕ ਕਲਰ ਹੋਰ ਆਊਗਾ ਜੀ, ਗ੍ਰੇ ਦੀ ਸ਼ੇਡ ਚ ਆਣਾ। ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ। ਪੂਰੇ ਸੂਟ ਦੀ ਕਟ ਵਰਕ ਹੋਈ ਹੈ, ਇਦਾਂ ਕਟ ਵਰਕ ਕੀਤੀ ਹੋਈ ਹੈ। 22 21 ਇੰਚ ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, 22 21 ਤੱਕ ਤੁਸੀਂ ਆਰਾਮ ਨਾਲ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਰਹਿਣ ਵਾਲਾ ਸੂਟ ਕਾਵਿਆ ਵਰਕ ਦੇ ਵਿੱਚ ਰੈਡੀ ਹੈ ਜੀ ਇਹ। ਨਾਲ ਤੁਹਾਨੂੰ ਮਿਲਣਗੀਆਂ ਇਹਦੀਆਂ ਸਲੀਵਸ, ਸਲੀਵਸ ਦੇ ਉੱਪਰ ਵੀ ਵਰਕ ਹੋਇਆ ਇਹਦਾ। ਲਓ ਜੀ, ਇਹ ਸਲੀਵਸ ਦਾ ਵਰਕ ਹੈ ਜੀ ਇਹਦਾ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਹੈ। ਪ੍ਰਾਈਸ ਜਿਹੜੀ ਰਹਿਣੀ ਹੈ ਜੀ 1100 ਰੁਪਏ ਰਹਿਣੀ ਹੈ ਜੀ। 1100 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਕਾਵਿਆ ਵਰਕ ਦਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਇੱਕ ਇਹ ਵਾਲਾ ਸੂਟ ਰਹੂਗਾ ਜੀ।
ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ, ਸਟੱਫ ਬਿਲਕੁਲ ਬੈਸਟ ਹੈ ਜੀ, ਪੂਰੀ ਬੈਸਟ ਕੁਆਲਿਟੀ ਦਾ ਸਟੱਫ ਯੂਜ਼ ਹੋਇਆ ਜੀ ਇਹਦੇ ਉੱਪਰ। ਲਓ ਜੀ, ਇਹ ਚੈੱਕ ਕਰੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, 21 ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਲਓ, ਨੈਕ ਬਣਿਆ ਹੋਇਆ, ਘੇਰੇ ਤੇ ਕਾਰਨਰ ਤੇ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਕਾਰਨਰ ਵਰਕ ਹੋਇਆ ਜੀ। ਤੇ ਇਹ ਵਾਲਾ ਰਹੂਗਾ ਜੀ ਇਹਦੀਆਂ ਬਾਹਾਂ ਦਾ ਕੰਮ। ਪ੍ਰਾਈਸ ਇਹਦੀ 900 ਰੁਪਏ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ 900 ਰਹਿਣੀ ਹੈ। ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਰਹੂਗਾ ਜੀ ਇਹ। ਦੇਖੋ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇੱਕ ਇਹ ਰਹੂਗਾ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇਹ ਜਿਹੜਾ ਰਹੂਗਾ ਆਬੂ ਦਾਈ ਤੇ ਰਹਿਣਾ ਜੀ। ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਤੇ ਨਾਲ ਤੁਹਾਨੂੰ ਸਲੀਵਸ ਉੱਪਰ ਵਰਕ ਮਿਲੂਗਾ, ਸਲੀਵਸ ਦਾ ਕੰਮ ਹੈ ਜੀ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਸਿਰਫ 600 ਰੁਪਏ ਰਹਿਣੀ ਹੈ। ਇਹ ਵਾਲੇ ਸੂਟ ਦੀ ਪ੍ਰਾਈਸ 600 ਰੁਪਏ ਰਹਿਣੀ ਹੈ ਜੀ। ਪਿਸਤਾ ਦੀ ਸ਼ੇਡ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਠੀਕ ਹੈ ਜੀ, ਇਸ ਤੋਂ ਅੱਗੇ ਇਹਦੇ ਵਿੱਚ ਇੱਕ ਲੈਮਨ ਕਲਰ ਹੈ ਜੀ। ਲਓ, ਇਹ ਆਊਗਾ ਜੀ ਲੈਮਨ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ ਜੀ, ਇਹ ਲੈਮਨ ਦੇ ਵਿੱਚ ਆਊਗਾ। ਠੀਕ ਹੈ ਜੀ, ਲੈਮਨ ਸ਼ੇਡ ਦੇ ਵਿੱਚ ਇਹਦੀਆਂ ਬਾਹਾਂ ਦੇ ਕੰਮ ਹੈ, ਇਹ ਬਾਹਾਂ ਦਾ ਕੰਮ ਹੈ ਜੀ। ਇਹਦੀ ਪ੍ਰਾਈਸ ਵੀ ਰਹਿਣੀ ਹੈ 600 ਰੁਪਏ। 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਨੀਡਲ ਵਰਕ ਦੇ ਵਿੱਚ ਮਿਲੂਗਾ ਜੀ। ਬਰਬਰੀ ਦੇ ਉੱਪਰ ਰੈਡੀ ਆ ਨੀਡਲ ਵਰਕ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ। ਇਹ ਘੇਰੇ ਦਾ ਕੰਮ ਹੈ, ਇਹ ਇਹਦੇ ਨੀਚੇ ਘੇਰੇ ਦਾ ਕੰਮ ਹੈ, ਇਹ ਨੈਕ ਦਾ ਕੰਮ ਹੈ ਜੀ। ਤੇ ਨਾਲ ਤੁਹਾਨੂੰ ਸਲੀਵਸ ਮਿਲਣਗੀਆਂ। ਇਹਦੀ ਪ੍ਰਾਈਸ ਸਿਰਫ 800 ਰੁਪਏ ਰਹਿਣੀ ਹੈ ਜੀ। ਲਓ, ਇਹ ਰਹਿਣਗਾ ਬਾਹਾਂ ਦਾ ਵਰਕ। ਠੀਕ ਹੈ ਜੀ, ਨੀਡਲ ਵਰਕ ਵਾਲਾ ਸੂਟ ਹੈ, ਪ੍ਰਾਈਸ ਰਹਿਣੀ ਹੈ ਇਹਦੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, 800 ਦੇ ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ। ਇਸ ਤੋਂ ਅੱਗੇ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ। ਲਓ ਜੀ, ਇਹ ਵੀ ਪਸ਼ਮੀਨੇ ਤੇ ਰਹਿਣਾ, ਬਹੁਤ ਸੋਹਣਾ ਵਰਕ ਹੋਇਆ, ਪਸ਼ਮੀਨੇ ਤੇ ਰਹਿਣਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 800 ਰੁਪਏ। ਠੀਕ ਹੈ ਜੀ, 800 ਰੁਪਏ ਦੀ ਪ੍ਰਾਈਸ ਰਹਿਣੀ ਹੈ। ਨਾਲ ਹੀ ਤੁਹਾਨੂੰ ਇਹਦੇ ਬਾਹਾਂ ਦਾ ਵੀ ਵਰਕ ਮਿਲੂਗਾ ਜੀ, ਇਹਦੀਆਂ ਬਾਹਾਂ ਦਾ ਵਰਕ ਹੈ ਜੀ। ਪ੍ਰਾਈਸ ਸਿਰਫ 800 ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, ਅੱਜ ਦੇ ਜਿਹੜੇ ਸੂਟ ਰਹਿਣੇ ਸਿਰਫ ਜੈਨੂਅਨ ਪ੍ਰਾਈਸ ਵਿੱਚ ਰਹਿਣ ਵਾਲੇ ਆ। ਇਸ ਤੋਂ ਅੱਗੇ ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਬਰਬਰੀ ਤੇ ਰਹਿਣਾ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਬਰਬਰੀ ਤੇ।
ਲਓ ਜੀ, ਇਹਦਾ ਦੇਖੋ ਜੀ ਘੇਰਾ, ਇਹ ਬਣਿਆ ਹੋਇਆ ਘੇਰਾ, ਠੀਕ ਹੈ ਜੀ। ਇਹ ਬਣੀਆਂ ਹੋਈਆਂ ਇਹਦੀਆਂ ਬਾਹਾਂ, ਬਾਹਾਂ ਦਾ ਕੰਮ ਹੈ ਜੀ ਇਹਦਾ, ਠੀਕ ਹੈ ਜੀ। ਅੱਗੇ ਤੁਹਾਨੂੰ ਇਹਦੇ ਮਿਲੂਗਾ ਜੀ ਕੰਮ ਪੌਂਚਿਆਂ ਤੇ। ਲਓ, ਇਹ ਪੌਂਚਿਆਂ ਤੇ ਕੰਮ ਹੋਇਆ ਜੀ ਇਹਦਾ। ਇਹ ਸਲਵਾਰ ਦੇ ਗੋਡਿਆਂ ਤੇ ਕੰਮ ਹੋਇਆ ਜੀ ਇਹਦਾ। ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ, ਅੱਜ ਤੁਹਾਨੂੰ ਇਹ ਵਾਲੇ ਸੂਟ ਦੀ ਪ੍ਰਾਈਸ ਦੇ ਰਹੇ ਹਾਂ, ਬਰਬਰੀ ਤੇ ਰੈਡੀ ਹੈ ਜੀ, ਸਿਰਫ 950 ਦੇ ਵਿੱਚ। 950 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। 950 ਦੇ ਵਿੱਚ ਇਹ ਸੂਟ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਬਰਬਰੀ ਤੇ ਰੈਡੀ ਹੈ। ਲਓ ਜੀ, ਇਸ ਤੋਂ ਅੱਗੇ ਇਹ ਵਾਲਾ ਡਿਜ਼ਾਈਨ ਦੇਖੋ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਸੈਲਫ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਇਹ ਰਹੂਗਾ ਜੀ ਸੈਲਫ ਪਸ਼ਮੀਨੇ ਤੇ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਇਹਦੇ ਘੇਰੇ ਦਾ ਕੰਮ ਹੋਇਆ। ਇਹ ਜਿਹੜਾ ਰਸ਼ੀਆ ਬ੍ਰਾਂਡ ਦਾ ਸੈਲਫ ਪਸ਼ਮੀਨਾ ਜੀ, ਬਹੁਤ ਸੋਹਣਾ ਸੈਲਫ ਬਣੀ ਹੋਈ ਹੈ ਸਾਰੇ ਪ੍ਰਿੰਟ ਇਹਦੇ ਸੂਟ ਦੇ ਵਿੱਚ, ਤੇ ਨਾਲ ਤੁਹਾਨੂੰ ਬਾਹਾਂ ਦੇ ਉੱਪਰ ਵਰਕ ਮਿਲੂਗਾ ਜੀ। ਇਹ ਬਾਹਾਂ ਦਾ ਵਰਕ ਹੈ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 1200 ਰੁਪਏ। 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸੈਲਫ ਪਸ਼ਮੀਨੇ ਦੇ ਵਿੱਚ, ਫਰੋਜ਼ੀ ਕਲਰ ਦੇ ਵਿੱਚ ਰੈਡੀ ਹੈ ਜੀ। ਤੇ ਥੋੜਾ ਜਿਹਾ ਆ ਰਿਹਾ ਡਲ ਕਲਰ, ਪਰ ਕਲਰ ਹੈਗਾ ਫਰੋਜ਼ੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਗਾਜਰੀ ਕਲਰ। ਲਓ ਜੀ, ਸੈਲਫ ਪਸ਼ਮੀਨੇ ਤੇ ਰਹਿਣਾ ਜੀ, ਸਰਦਾਰੀ ਲੁੱਕ ਦੇ ਵਿੱਚ ਰਹਿਣੇ ਆ। ਬਹੁਤ ਸੋਹਣੇ ਸੂਟ ਲੱਗਦੇ ਆ ਸੈਲਫ ਪਸ਼ਮੀਨੇ ਵਿੱਚ ਬਣੇ ਹੋਏ। ਚੈੱਕ ਕਰੋ ਜੀ, ਇਹ ਬਾਹਾਂ ਦਾ ਕੰਮ ਹੈ ਜੀ, ਬਾਹਾਂ ਤੇ ਆਊਗਾ ਜੀ ਡਿਜ਼ਾਈਨ, ਤੇ ਇਹ ਆਊਗਾ ਜੀ ਘੇਰੇ ਦਾ ਡਿਜ਼ਾਈਨ। ਲਓ, ਘੇਰੇ ਦਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਚੈੱਕ ਕਰੋ ਜੀ, ਘੇਰੇ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। 23-24 ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ 1200 ਰੁਪਏ, ਠੀਕ ਹੈ ਜੀ। 1200 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਜੀ। ਲਓ, ਇਹ ਵਾਲਾ ਵੀ ਬਹੁਤ ਸੋਹਣਾ ਸੂਟ ਸਾਡੇ ਕੋਲ ਰੈਡੀ ਹੈ। ਲਓ, ਚੈੱਕ ਕਰੋ ਜੀ, ਇਹ ਬਣਿਆ ਹੋਇਆ ਨੈਕ ਦਾ ਡਿਜ਼ਾਈਨ, ਬਹੁਤ ਸੋਹਣਾ ਨੈਕ ਬਣੀ ਹੋਈ ਹੈ। ਇਹ ਬਣਿਆ ਹੋਇਆ ਘੇਰਾ, ਨਾਲ ਤੁਹਾਨੂੰ ਬਾਹਾਂ ਮਿਲਣਗੀਆਂ, ਨਾਲ ਹੀ ਤੁਹਾਨੂੰ ਮਿਲੂਗਾ ਜੀ ਬਾਟਮ ਤੇ ਕੰਮ, ਠੀਕ ਹੈ ਜੀ। ਬਾਟਮ ਤੇ ਕੰਮ ਹੈ। ਸਾਡੇ ਕੋਲ ਸੂਟ ਕਾਫੀ ਸਾਰੇ ਰੈਡੀ ਹੁੰਦੇ ਰਹਿੰਦੇ ਆ, ਕਸਟਮਰਾਂ ਦੀ ਵਾਰ-ਵਾਰ ਡਿਮਾਂਡ ਹੁੰਦੀ ਹੈ, ਵਾਰ-ਵਾਰ ਦੁਬਾਰਾ ਰੈਡੀ ਹੁੰਦੇ ਆ। ਪ੍ਰਾਈਸ ਰਹਿਣੀ ਇਹਦੀ 1300 ਰੁਪਏ। ਲਓ, ਇੱਕ ਇਹ ਵਾਲਾ ਸੂਟ ਮਿਲੂਗਾ, ਇਹ 'ਚ ਕਲਰ ਇੱਕ ਇਹ ਵਾਲਾ ਆਊਗਾ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਲਓ ਜੀ, ਇਹ ਵੀ ਨੈਕ ਡਿਜ਼ਾਈਨ ਬਹੁਤ ਸੋਹਣਾ ਨੈਕ ਡਿਜ਼ਾਈਨ ਬਣਿਆ ਹੋਇਆ ਇਹਦਾ, ਠੀਕ ਹੈ ਜੀ। ਇਹ ਨੀਚੇ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ ਜੀ। ਇਹੀ ਬਾਹਾਂ ਰਹਿਣਗੀਆਂ ਇਹਦੀਆਂ, ਬਾਹਾਂ ਦਾ ਡਿਜ਼ਾਈਨ ਹੈ ਤੇ ਨਾਲ ਤੁਹਾਨੂੰ ਮਿਲੂਗਾ ਬਾਟਮ ਦਾ ਡਿਜ਼ਾਈਨ। ਇੱਥੇ ਬਾਟਮ ਦਾ ਡਿਜ਼ਾਈਨ, ਆਹ ਵਾਲਾ ਬਾਟਮ ਦਾ ਡਿਜ਼ਾਈਨ ਮਿਲੂਗਾ ਜੀ, ਠੀਕ ਹੈ ਜੀ। ਬਾਟਮ ਤੇ ਆਊਗਾ। ਪ੍ਰਾਈਸ ਰਹਿਣੀ ਹੈ ਜੀ ਸਿਰਫ 1300 ਰੁਪਏ। 1300 'ਚ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਸੀ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ ਜੀ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।